ਹੁਣ ਖੋਖਰ ਵਾਲੇ ਸਿੱਧੂ ਨੂੰ ਨਾ ਬੋਲ ਜਵਾਨੋ ਕਹਿੰਦੀ, ਖੋਖਰ ਵਾਲੇ ਮੁੰਡੇ ਨੂੰ ਨਾ ਬੋਲ ਜਵਾਨੋ ਕਹਿੰਦੀ।
ਕਦ ਗੱਭਰੂ ਹੋ ਗਿਆ ਹਾਣ ਦਿਆ,
ਜਦ ਤੂੰ ਸੀ ਨਾਨਕੇ ਰਹਿੰਦੀ ਨੀ।
ਕਦ ਗੱਭਰੂ ਹੋ ਗਿਆ ਹਾਣ ਦਿਆ,
ਜਦ ਤੂੰ ਸੀ ਨਾਨਕੇ ਰਹਿੰਦੀ ਨੀ।
ਤਿੰਨ ਗੀਤਾਂ ਦੀ ਗੱਲ ਚੱਲ ਰਹੀ ਸੀ ਵੀ ਰਿਕਾਰਡ ਸਿਰਫ ਤਿੰਨ ਹੀ ਹੋਏ।
ਐਵੇਂ ਸਮਝ ਨਾ ਬੱਚਾ ਐਡਾ ਸਫਰੀ ਨੀ ਕੱਚਾ, ਸਮਝ ਨਾ ਬੱਚਾ ਐਡਾ ਬਹਾਦਰ ਨੀ ਕੱਚਾ, ਜਿਹੜਾ ਦਿਨੇ ਹੀ ਮਸਾਲ ਜਗਾ ਲੂ ਨੈਣ ਨੇ ਕੀ ਕਰਨਾ, ਮੇਰੀ ਭਾਬੀ ਨੀ ਬਹੂ ਨੂੰ ਆਪੇ ਲਾ ਲੂ ਨੈਣ ਨੇ ਕੀ ਕਰਨਾ, ਮੇਰੀ ਭਾਬੀ ਨੀ ਬਹੂ ਨੂੰ ਆਪੇ ਲਾ ਲੂ ਨੈਣ ਨੇ ਕੀ ਕਰਨਾ।
ਤੂੰ ਜੱਗ ਦੀਆਂ ਰਸਮਾਂ ਨਾ ਤੋੜ ਵੇ, ਕੇਰਾਂ ਖੋਖਰੋਂ ਲਿਆਵੀਂ ਸਾਮੀ ਮੋੜ ਵੇ। ਮੇਲ ਵਗ ਜੂਗਾ ਸਾਰਾ ਆ ਕੇ ਲੈ ਜੀਂ ਵੇ ਦੁਬਾਰਾ, ਮੇਲ ਵਗ ਜੂਗਾ ਸਾਰਾ ਆ ਕੇ ਲੈ ਜੀਂ ਵੇ ਦੁਬਾਰਾ। ਫੇਰ ਪਾ ਲਈਂ ਭਾਵੇਂ ਦੁੱਧ ਚ ਮਧਾਣੀ, ਵੇ ਲਾੜਿਆਂ ਦਾ ਪੱਖ ਪੂਰਦੀ, ਸਾਡੇ ਪਿੰਡ ਦੀ ਏ ਨੈਣ ਸਿਆਣੀ। ਵੇ ਲਾੜਿਆਂ ਦਾ ਪੱਖ ਪੂਰਦੀ, ਸਾਡੇ ਪਿੰਡ ਦੀ ਏ ਨੈਣ ਸਿਆਣੀ।
ਤੇ ਗੀਤ ਜਿਹੜੇ ਕਿੰਨੇ ਕੁ ਰਿਕਾਰਡ ਹੋਏ ਤੁਹਾਡੇ?
ਮੇਰੇ ਗੀਤ ਪਹਿਲਾਂ ਤਾਂ ਇਹ ਹੋਇਆ ਸੀ ਜੀ, ਕਦ ਗੱਭਰੂ ਹੋ ਗਿਆ ਹਾਣ ਦਿਆ ਜਦ ਤੂੰ ਸੀ ਨਾਨਕੇ ਰਹਿੰਦੀ ਨੀ, ਇਹ ਸੁਖਦੇਵ ਸਫਰੀ ਤੇ ਚੰਦਾ ਬਸੰਤ ਦਾ ਗਾਇਆ ਹੋਇਆ।
ਜੀ ਬਿਲਕੁਲ।
ਇੱਕ ਗੀਤ ਹੋਇਆ ਨੈਣ ਨੇ ਕੀ ਕਰਨਾ ਮੇਰੀ ਭਾਬੀ ਨੀ ਬਹੂ ਨੂੰ ਆਪੇ ਲਾਹ ਲੂ, ਇਹ ਸੁਖਦੇਵ ਸਫਰੀ ਤੇ ਕਰਮਦੀਪ ਕੌਰ ਦੀ ਆਵਾਜ਼ 'ਚ ਰਿਕਾਰਡ ਹੋਇਆ।
ਜੀ। ਜੀ।
ਇੱਕ ਗੀਤ ਹੈਗਾ ਉਹ ਕੰਡਕਟਰ ਦਾ ਤੇ ਉਸ ਦਾ ਗੀਤ ਹੈ ਸਵਾਰੀ ਦਾ, ਕੀ ਲੱਗਦਾ ਕੰਡਕਟਰ ਤੇਰਾ ਟਿਕਟ ਕਿਉਂ ਨਹੀਂ ਕੱਟੀ ਨੀ, ਉਹ ਕਸ਼ਮੀਰ ਸੰਧੂ ਤੇ ਪ੍ਰਕਾਸ਼ ਬੱਲੀ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ।
ਜੀ। ਜੀ ਜੀ ਜੀ।
ਬਸ ਮੈਂ ਫਿਰ ਬਹੁਤਾ ਜ਼ਿਆਦਾ ਕੋਸ਼ਿਸ਼ ਨਹੀਂ ਕਰੀ।
ਇਹ ਤਿੰਨ ਗੀਤ ਹੀ ਹੈ ਸਿਰਫ?
ਹਾਂਜੀ ਹਾਂਜੀ, ਇਹ ਰਿਕਾਰਡ ਤਿੰਨ ਹੀ ਹੋਏ ਨੇ।
ਰਿਕਾਰਡ ਹੋਏ ਜਿਹੜੇ। ਤੇ ਤੁਹਾਡੇ ਨਾਲ ਹੋਰ ਕਲਾਕਾਰਾਂ ਨੇ ਫਿਰ ਰਾਬਤਾ ਨਾ ਬਣਾਇਆ ਵੀ ਸਾਨੂੰ ਗੀਤ ਦਿਓ, ਤੁਹਾਡੇ ਗੀਤ ਬੜੇ ਵਧੀਆ ਵਾ, ਚੱਲੇ ਆ?
ਹਾਂਜੀ ਹਾਂਜੀ, ਇੱਕ ਵਾਰੀ ਦੀਦਾਰ ਸੰਧੂ ਨੇ ਮੈਨੂੰ ਉੱਠ ਕੇ ਇੱਥੇ ਜੱਫੀ ਪਾ ਲਈ ਜੀ ਭੈਣੀ ਬਾਗੇ। ਮੈਂ ਇਹੀ ਗਾਣਾ ਗਾਇਆ ਸੀ ਆਹ ਜਿਹੜਾ ਤੁਹਾਨੂੰ ਦੱਸਿਆ ਸੀਗਾ।
ਅੱਛਾ ਜੀ।
ਝੂਠੇ ਝਾੜ ਤੇ ਝਾੜੀਆਂ ਖਾਣੀ, ਹਾਰਮੋਨੀਅਮ ਤੇ ਗਾਇਆ ਜਦੋਂ ਕੋਲੇ ਬੈਠਾ ਸੀ ਦੀਦਾਰ ਸੰਧੂ ਤੇ ਸਨੇਹ ਲਤਾ ਆਏ ਹੋਏ ਸੀਗੇ।
ਜੀ। ਵਾਹ।
ਉਹਨੇ ਮੈਨੂੰ ਉੱਠ ਕੇ ਜੱਫੀ ਪਾਈ, ਯਾਰ ਕਹਿੰਦਾ ਕਿੱਥੋਂ ਆਇਆ ਤੂੰ? ਕਹਿੰਦਾ ਮੈਂ ਜੀ ਮੇਰਾ ਪਿੰਡ ਇੱਥੇ ਨਾਲ ਹੀ ਹੈ ਖੋਖਰ ਕਲਾਂ।
ਅੱਛਾ ਜੀ।
ਉਦੋਂ ਮੈਂ 10ਵੀਂ 'ਚ ਸੀਗਾ।
ਕਿਆ ਬਾਤ ਆ।
ਹਾਂਜੀ ਹਾਂਜੀ।
ਤੇ ਸੰਧੂ ਸਾਹਿਬ ਨੂੰ ਫਿਰ ਉਸ ਤੋਂ ਬਾਅਦ ਵੀ ਕਦੀ ਮਿਲਣ ਦਾ ਸਬੱਬ ਬਣਿਆ?
ਉਹ ਮੈਨੂੰ ਨਹੀਂ, ਉਸ ਤੋਂ ਬਾਅਦ ਨਹੀਂ ਮਿਲਿਆ। ਮੈਨੂੰ ਕਹਿੰਦੇ ਤੁਸੀਂ ਵੀ ਗਾਇਆ ਵੀ ਕਰੋ ਤੇ ਲਿਖਿਆ ਵੀ ਕਰੋ।
ਅੱਛਾ ਜੀ, ਇੱਕ ਕਿਸਮ ਨਾਲ ਆਸ਼ੀਰਵਾਦ ਦਿੱਤਾ ਕਹਿ ਸਕਦੇ ਹਾਂ ਨਾ।
ਵੀ ਕਹਿੰਦੇ ਆਪ ਲਿਖਿਆ? ਮੈਂ ਕਿਹਾ ਜੀ ਹਾਂ।
ਉਹ ਕਿੰਨਾ ਕੁ ਚਿਰ ਤੁਹਾਡੀ ਗੱਲਬਾਤ ਚੱਲੀ ਉਹਨਾਂ ਨਾਲ, ਕਿਉਂਕਿ ਉਹ ਬੜੇ ਵੱਡੇ ਸ਼ਾਇਰ ਤੇ ਗੀਤ
ਹਾਂਜੀ ਹਾਂਜੀ, ਬਸ ਜਿੰਨਾ ਕੁ ਚਿਰ ਉਹ ਸਟੇਜ ਤੇ ਵਿਹਲੇ ਬੈਠੇ ਸੀ ਕਿ ਉਦੋਂ ਬਾਅਦ ਉਹ ਗਾਉਣ ਲੱਗ ਗਿਆ ਕੋਈ ਹੋਰ।
ਜੀ,
ਜਿੰਨਾ ਕੁ ਚਿਰ ਵਿਹਲੇ ਬੈਠੇ ਓਨਾ ਚਿਰ ਮੈਥੋਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਹੀ ਉਹ ਪੁੱਛੀ ਗਏ, ਮੈਨੂੰ ਥਾਪੀ ਦੇ ਗਏ ਇਸ ਤਰ੍ਹਾਂ ਵੀ ਤੂੰ ਇਹ ਬਹੁਤ ਕਾਕਾ ਬਹੁਤ ਵਧੀਆ ਗਾਉਂਦਾ ਤੂੰ।
ਅੱਛਾ।
ਤੂੰ ਇਹ ਛੱਡੀਂ ਨਾ, ਮੈਂ ਕਿਹਾ ਇਸ ਤਰ੍ਹਾਂ ਵੀ ਗਾਉਂਦਾ ਰਹੀਂ ਨਾ, ਵੀ ਬਹੁਤ ਵਧੀਆ, ਤੇਰੀ ਆਵਾਜ਼ ਬਹੁਤ ਪਿਆਰੀ ਹੈ।
ਕਿਵੇਂ ਦਾ ਲੱਗਿਆ ਤੁਹਾਨੂੰ ਸੁਭਾਅ ਪੱਖੋਂ ਉਹਨਾਂ ਦਾ ਸੁਭਾਅ?
ਹਾਂ, ਮੈਨੂੰ ਬਹੁਤ ਵਧੀਆ ਲੱਗੇ ਜੀ, ਬਹੁਤ ਵਧੀਆ। ਦੀਦਾਰ ਸੰਧੂ ਦੇ ਗੀਤ ਵੀ ਬੜੇ ਵਧੀਆ ਲੱਗਦੇ ਨੇ।
ਗੀਤ ਤੇ ਫਿਰ ਬਾਕਮਾਲ ਆ ਜੀ।
ਚਾਂਦੀ ਰਾਮ, ਦੀਦਾਰ ਸੰਧੂ ਤੇ ਗਰੇਵਾਲ, ਹਰਚਰਨ ਗਰੇਵਾਲ।
ਠੀਕ ਠੀਕ।
ਹਾਂਜੀ ਹਾਂਜੀ।
ਉਦੋਂ ਫਿਰ ਸਫਰੀ ਸਾਹਿਬ ਨੇ ਤੁਹਾਡਾ ਰਾਬਤਾ ਬਣਾਇਆ ਜਾਂ ਤੁਸੀਂ ਸਫਰੀ ਸਾਹਿਬ ਨੂੰ ਮਿਲੇ ਸੀਗੇ?
ਜਦੋਂ ਇਹ ਗੀਤ?
ਸਫਰੀ ਸਾਹਿਬ ਦਰਅਸਲ ਸਾਡੇ ਇੱਥੇ ਪਿੰਡ ਵਿੱਚ ਹੀ ਰਹਿੰਦਾ ਸੀ, ਇੱਥੇ ਖੇਤ ਦੇ ਵਿੱਚ ਰਹਿੰਦਾ ਸੀ ਕਿਸੇ ਦੇ।
ਤੁਹਾਡੇ ਪਿੰਡ ਹੀ?
ਪਿੰਡ ਹੀ ਇੱਥੇ ਹੀ ਰਹਿੰਦਾ ਸੀਗਾ।
ਅੱਛਾ ਜੀ।
ਤੇ ਉਹ ਮੈਂ ਜਦੋਂ ਉੱਥੇ ਗਿਆ ਨਾ, ਲੁਧਿਆਣੇ ਗਿਆ, ਤਾਂ ਸਫਰੀ ਸਾਹਿਬ ਨੇ ਮੈਨੂੰ ਮਾਣਕ ਨੂੰ ਮਿਲਾਇਆ ਸੀ।
ਅੱਛਾ ਜੀ।
ਵੀ ਉਸਤਾਦ ਜੀ, ਤੁਸੀਂ ਇਹਦੀ ਆਵਾਜ਼ ਸੁਣੋ, ਮੇਰਾ ਇਹ ਮਤਲਬ ਹਮ ਸਮਕਾਲੀ ਹੈ, ਇਹਦੀ ਮਿੱਤਰ ਹੈ, ਇਹਦੀ ਆਵਾਜ਼ ਸੁਣੋ ਤੁਸੀਂ, ਇਹਦੇ ਗੀਤ ਰਿਕਾਰਡ ਕਰਾ ਦਿਓ, ਇਹ ਲਿਖਦਾ ਵੀ ਹੈ।
ਮੇਰਾ ਮਿੱਤਰ ਆ ਜਾ। ਵਾਹ।
ਤਾਂ ਜਦੋਂ ਮੈਂ ਮਾਣਕ ਸਾਹਿਬ ਕਹਿੰਦੇ ਵਿਹਲੇ ਬੈਠੇ ਸੀ, ਕਹਿੰਦੇ ਲਿਆ ਯਾਰ, ਵਿਹਲੇ ਬੈਠੇ, ਹਾਂਜੀ। ਤੇ ਮੈਂ ਜਦੋਂ ਸੁਣਾਇਆ ਜੀ ਉਹਨਾਂ ਨੂੰ, ਕਹਿੰਦਾ ਯਾਰ ਤੂੰ ਆਪ ਕਰਾ ਦੇ।
ਅੱਛਾ।
ਹਾਂ, ਮੈਂ ਕਿਹਾ ਜੀ ਅਸੀਂ ਤਾਂ ਛੋਟੇ ਲੋਕ ਹਾਂ, ਸਾਨੂੰ ਕੌਣ ਪੁੱਛਦਾ ਜੀ, ਤੁਹਾਡੀ ਇੰਨੀ ਚੜ੍ਹਾਈ ਹੈ, ਤੁਸੀਂ ਜੇ ਮੇਰਾ ਇੱਕ ਗੀਤ ਵੀ ਕਰਾ ਦਿਓ ਤੇ ਲੱਕੜ ਸੰਗ ਲੋਹਾ ਤਰ ਜੂਗਾ।
ਅੱਛਾ ਜੀ।
ਉਹ ਕਹਿੰਦੇ ਚੰਗਾ ਤੁਸੀਂ ਐਂ ਕਰੋ ਵੀ ਦਾਜ ਤੇ ਲਿਖ ਕੇ ਲੈ ਕੇ ਆ।
ਅੱਛਾ ਜੀ।
ਜਦੋਂ ਮੈਂ ਦਾਜ ਤੋਂ ਗੀਤ ਲਿਖ ਕੇ ਲੈ ਕੇ ਗਿਆ, ਜਿਵੇਂ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਗਾਈਡਲਾਈਨਾਂ ਦਿੱਤੀਆਂ ਸੀ ਵੀ ਇਸ ਤਰ੍ਹਾਂ ਐਂ ਲਿਖ ਕੇ ਲੈ ਕੇ ਆਉਣਾ, ਮੈਂ ਲਿਖ ਕੇ ਲੈ ਗਿਆ ਜੀ। ਉਦੋਂ ਬਾਅਦ ਉਹ 84 ਵਾਲਾ ਉੱਥੇ ਕਰਫਿਊ ਲੱਗ ਗਿਆ ਜੀ, ਮੈਂ ਉੱਥੇ ਹੀ ਘਰ ਗਿਆ ਲੁਧਿਆਣੇ ਮਸਾਂ।
ਅੱਛਾ।
ਨਿਕਲ ਕੇ ਆਇਆ। ਹਾਂਜੀ, ਹਾਂਜੀ।
ਫਿਰ
84 ਵਾਲਾ, ਉਸ ਤੋਂ ਬਾਅਦ ਨਾ ਕੰਨਾਂ ਨੂੰ ਹੱਥ ਲੱਗ ਗਏ ਜੀ।
ਜੀ, ਜੀ, ਜੀ।
ਬਹੁਤ ਤੰਗ ਹੋਏ ਜੀ।